ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਵਿਧਾਨ ਸਭਾ ਹਲਕਾ ਖੇਮਕਰਨ ਦੇ ਸਰਹੱਦੀ ਪਿੰਡ ਢੋਲਣ ਵਿਖੇ ਮੰਡੀ ਬੋਰਡ ਵੱਲੋਂ ਬਣਾਈ ਜਾ ਰਹੀ ਸੜਕ ਨੂੰ ਲੈ ਕੇ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਦੋਵੇਂ ਧਿਰਾਂ ਹੋਈਆਂ ਆਹਮੋ ਸਾਹਮਣੇ। ਇੱਕ ਧਿਰ ਸਾਬਕਾ ਫੌਜੀ ਗੁਰਦੀਪ ਸਿੰਘ, ਲਖਵਿੰਦਰ ਸਿੰਘ, ਸਾਰਸ ਸਿੰਘ, ਕਸ਼ਮੀਰ ਸਿੰਘ ਨੇ ਕਿਹਾ ਕਿ ਉਹਨਾਂ ਦੀ ਜੱਦੀ ਜ਼ਮੀਨ ਇਸ ਸੜਕ ਹੇਠ ਆ ਰਹੀ ਹੈ ਅਤੇ ਉਹਨਾਂ ਵੱਲੋਂ ਵੱਖ-ਵੱਖ ਥਾਵਾਂ ਤੇ ਚਿੱਠੀਆਂ ਕੱਢ ਕੇ ਪ੍ਰਸ਼ਾਸਨ ਅਤੇ ਸਰਕਾਰ ਤੋਂ ਮੰਗ ਕੀਤੀ ਕਿ ਨਿਸ਼ਾਨਦੇਹੀ ਕਰਾ ਕੇ ਇਹ ਸੜਕ ਜਿਸ ਜਗ੍ਹਾ ਤੇ ਸਹੀ ਮਾਇਨਿਆਂ 'ਚ ਆਉਂਦੀ ਹੈ, ਉੱਥੇ ਬਣਾਈ ਜਾਵੇ ਅਤੇ ਦੂਜੀ ਧਿਰ ਵੱਲੋਂ ਇਹ ਦੋਸ਼ ਲਾਇਆ ਗਿਆ ਕਿ ਸੜਕ ਬਿਲਕੁਲ ਸਹੀ ਬਣ ਰਹੀ ਹੈ ਅਤੇ ਇਹਨਾਂ ਨੇ ਜਦੋਂ ਸੜਕ ਬਣ ਰਹੀ ਸੀ ਉਦੋਂ ਡੱਕਣ ਦੀ ਕੋਸ਼ਿਸ਼ ਨਹੀਂ ਕੀਤੀ, ਹੁਣ ਸੜਕ ਮੁਕੰਮਲ ਹੋਣ ਤੇ ਗਈ ਆ ਤੇ ਇਸ ਨੂੰ ਡੱਕਿਆ ਜਾ ਰਿਹਾ। ਇਸ ਸੰਬੰਧੀ ਐਸਐਚਓ ਗੁਰਮੁਖ ਸਿੰਘ ਗਿੱਲ ਵੀ ਮੌਕੇ ਤੇ ਪੁੱਜੇ। ਉਹਨਾਂ ਵੱਲੋਂ ਦੋ ਧਿਰਾਂ ਨੂੰ ਥਾਣੇ ਬੁਲਾ ਕੇ ਮਸਲਾ ਸੁਲਝਾਉਣ ਦੀ ਤਜਦੀਦ ਕੀਤੀ। ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ ਨੂੰ YouTube ਤੇ ਸਬਸਕ੍ਰਾਈਬ, Facebook, Instagram ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਮਿੱਟੀ ਪਈ, ਠੇਲਾ ਫਿਰਿਆ ਜੀ, ਠੀਕ ਹੈ, ਪੱਥਰ ਪਿਆ, ਪੂਰੇ ਪੂਰੇ ਪਏ, ਠੀਕ ਹੈ, ਸਾਰਾ ਕੁਝ ਇਹਨਾਂ ਨੂੰ ਪਤਾ ਕਿ ਨਹੀਂ ਪਤਾ, ਸਿਰਫ ਇੱਕ ਵਿਜੂ ਆ।
ਦੱਸਣ ਦੇ ਸਾਨੂੰ ਨਿਸ਼ਾਨੀ ਸਾਡੀ ਕਿੱਲੇ ਵਾਰ ਸਿੱਧੀ ਕਰ ਦਿਓ।
ਇੱਕ ਮਿੰਟ, ਜੇ ਨਹੀਂ ਤੇ ਪੂਰੇ ਵਗ ਗਿਆ ਉਹ ਤੇ ਇੱਕ ਮਿੰਟ, ਉਹ ਤੇ ਇੱਕ ਮਿੰਟ ਵੀਰ, ਤੋਂ ਦਿਨਾਂ ਨੂੰ ਕਿ ਮੈਨੂੰ ਮਨਜ਼ੂਰ ਨਹੀਂ, ਜਿੱਦਣ ਮਾਲ ਪੈਂਦਾ ਉਦਣ ਤੇ ਅਸੀਂ ਦੁਬਾਰਾ ਕਰਾਉਣੀ।
ਕਿੰਨੀ ਵਾਰ ਤੈਨੂੰ ਆਖਿਆ?
ਨਹੀਂ ਨਹੀਂ, ਮੇਰੀ ਗੱਲ ਇੱਕ ਮਿੰਟ।
ਕਿੱਲੇ ਵਾਰ
ਯਾਰ, ਇੱਕ ਮਿੰਟ, ਪਹਿਲਾਂ
ਹੋ ਗਿਆ ਸਿੱਧੀ ਸਾਡੀ ਕਿੱਲੇ ਵਾਰ ਸਿੱਧੀ ਕਿੱਲੇ ਵਾਰ ਸਿੱਧੀ ਨਲਕੇ ਦੇ ਵਿੱਚ ਜਿਸ ਤਰ੍ਹਾਂ ਵੀ ਆ ਨਿਸ਼ਕਾ ਵੇਖੋ, ਸਾਰੀ ਕਿੱਲੇ ਵਾਰ ਸਿੱਧੀ ਹੋਣੀ ਚਾਹੀਦੀ।
ਸੜਕ ਬੰਨ੍ਹਣਾ ਅਸੀਂ ਨਾਲ ਸਮਰਥਨ ਦੇਵਾਂਗੇ, ਨਾਲ ਸੜਕ ਬੰਨਾਂਗੇ, ਸਾਨੂੰ
ਕਿਉਂ ਉਹਨਾਂ ਨੇ ਰੱਖਿਆ ਕਿਉਂ ਨਹੀਂ? ਕਿੰਨੀ ਇਹਨਾਂ ਨੂੰ ਆਖਿਆ ਕਿੰਨੀ ਇਹਨਾਂ ਨੂੰ
ਪੁੱਛੋ ਭਾਈ, ਫੌਜੀ ਇੱਕ ਦਿਨ ਡੱਕਿਆ। ਇੱਕ ਮਿੰਟ ਫੌਜੀ ਸਾਹਿਬ, ਮੇਰੇ ਨਾਲ ਗੱਲ ਕਰ, ਇੱਕ ਮਿੰਟ ਮੇਰੇ ਨਾਲ ਗੱਲ ਕਰ, ਮੇਰੀ ਗੱਲ ਸੁਣੋ। ਜਿੱਦਣ ਗੱਲ ਹੋਈ ਹੈ, ਕਿਹੜੇ ਲਈ ਕਿੰਨੇ ਡੱਕਿਆ?
ਖਾਣ ਦੀ ਲੋੜ ਨਹੀਂ, ਇੱਧਰ ਗੱਲ ਕਰ ਲਓ ਤੁਸੀਂ।
ਉਹੀ ਬੰਦਾ ਸਹੁੰ ਖਾ ਕੇ ਨਿਸ਼ਾਨੀਆਂ ਜਿੱਦਣ ਇਹਨੇ ਲਾਈਆਂ ਨੇ ਤੁਸੀਂ, ਉਹ ਖਲਾਰਾ ਦੱਸੇ, ਖਲਾਰਾ ਦੱਸੇ, ਉਹ ਖਲਾਰਾ ਦੱਸੇ, ਖਲਾਰੇ ਕੀ ਉਹਦੇ ਨਾਲ ਕੀ ਨਹੀਂ ਨਹੀਂ, ਇੱਕ ਖਲਾਰਾ ਦੱਸੇ।
ਇੱਕ ਮਿੰਟ, ਜਦੋਂ ਉਹ ਪਈ ਆ
ਉਧਰ ਬੋਲ ਤੇ
ਜੋਰ ਉਹਨਾਂ ਨੂੰ ਗੱਲ ਕਰੀ ਮੌਕੇ ਸਰਕਾਰ ਦੂਜਿਆਂ ਦੇ ਜੋਰ ਨਾ ਬੰਨਣ ਦੇ।
ਤੁਹਾਡੇ ਕੋਲ ਜਾਂਦੇ ਫਿਰ।
ਹੁਣ ਕਰਾਂਗੇ ਰਿਪੀਏ ਦਾ।
ਤੁਹਾਡੇ ਕੋਲ ਜਾਂਦੇ।
ਰੋੜਾ ਪਾਉਣ ਤੋਂ ਪਹਿਲਾਂ ਦੱਸਿਆ ਵੀ
ਵੀ ਸਹੀ ਸਾਡੀ ਨਿਸ਼ਾਨਦੇਹੀ ਜਿੱਥੇ ਸਹੀ ਕਿੱਲੇ ਵੱਟ ਹੋਏ ਉੱਥੇ ਸਾਡੀ।
ਅਸੀਂ ਜਿਹੜੀ ਮੈਂ
ਹਾਂਜੀ ਫੌਜੀ ਸਾਹਿਬ, ਕੀ ਮਸਲਾ ਹੈ ਰਾਹ ਦਾ ਜਿਹੜਾ ਤੁਸੀਂ ਮਤਲਬ ਅੱਜ ਪੁਲਿਸ ਵੀ ਆਈ ਆ ਤੇ ਕੀ ਅਸਲ ਮਸਲਾ, ਕੀ ਕਹਾਣੀ ਕੀ ਹੈ ਜੀ?
ਅਸਲ ਮਸਲਾ ਭਾਜੀ ਇਹ ਹੈ ਕਿ ਸਾਡੀ ਥਾਂ ਲੱਗਦਾ ਨਾਲ ਸਾਡਾ 4 ਕਿੱਲੇ ਥਾਂ ਹੈ, ਥਾਂ ਉੱਥੇ ਪਈ ਜਾਣ ਡਈ। ਉਹ ਪੁਰਾਣੀ ਪਹਿਲੀ ਸਾਡੇ ਦਾਦੇ ਦੇ ਟਾਈਮ ਦੀ ਪਈ ਉੱਥੇ ਪਈ ਆ ਤੇ ਹੁਣ ਪੱਕੀ ਹੋਣ ਡਈ ਉਹ। ਜੇ ਪੱਕੀ ਹੋ ਗਈ ਤਾਂ ਸਾਡੀਆਂ ਤਿੰਨ ਪੀੜ੍ਹੀਆਂ ਲੰਘ ਗਈਆਂ ਗਾਂਹ ਤੇ ਲਗਾਤਾਰ ਉਹ ਉੱਥੇ ਹੀ ਰਹਿ ਗਈ। ਸਾਡੀ ਉਹਦੇ ਵਿੱਚ 2.5 ਕਨਾਲਾਂ ਪੈਲੀ ਆਉਂਦੀ, ਜੋ ਕਿ ਸਾਰੇ ਪਿੰਡ ਦੀ ਪੈਲੀ ਅਸੀਂ ਛੱਡੀ ਹੋਈ ਉੱਥੇ, ਸਾਡੇ ਤੋਂ ਪਹਿਲਾਂ ਪੈਲੀ ਉੱਥੇ ਹੈਗੀ, ਜਿਹਦੇ ਵਿੱਚ ਰਾਹ ਜਾਂਦਾ, ਨਾ ਉਹ ਉਹਨਾਂ ਜਟਾਣਿਆਂ ਦੀ ਪੈਲੀ ਹੈ ਤੇ ਨਾ ਉਹ ਸਾਡੀ ਪੰਚਾਇਤੀ ਪੈਲੀ ਵਿੱਚ ਉੱਥੇ ਪੰਚਾਇਤ ਦੇ ਨੰਬਰ ਲਵਾ ਕੇ ਦਿੱਤੇ ਹੋਏ ਆ, ਪੰਚਾਇਤੀ ਪੈਲੀ ਵਿੱਚ ਰਾਹ ਜਾਂਦੇ ਆ। ਸਾਡੇ ਨਾਲ ਸਰੇਆਮ ਧੱਕਾ ਹੁੰਦਾ।
ਪੰਚਾਇਤੀ ਪੈਲੀ ਕਿ ਉੱਥੋਂ ਕਿੰਨੀ ਦੂਰ ਆ?
ਪੰਚਾਇਤੀ ਪੈਲੀ ਤਾਂ ਹੈਗੀ ਇੱਥੋਂ ਪਾਸੇ, ਜਿਹੜਾ ਜਾਣੀ ਕਿ ਰਾਹ ਛੱਡਿਆ ਉਹ ਵੀ ਪੰਚਾਇਤੀ ਹੈ। ਪੰਚਾਇਤ ਦੇ ਵਿੱਚੋਂ ਕੱਟ ਕੇ ਫੇਰ ਰਾਹ ਦਿੱਤਾ ਹੈ।
ਜਦੋਂ ਮਰਬੇਬੰਦੀ ਹੋਈ ਆ?
ਹਾਂਜੀ, ਉਦੋਂ ਦਾ। ਤੇ ਉਦੋਂ ਦਾ ਇਹਨਾਂ ਵਾਹ ਵਾਹ ਕੇ ਉਹਨਾਂ ਲੈ ਆਂਦਾ ਸਾਡੇ ਵੱਲ ਤੇ ਹੁਣ ਆਂਦੇ ਉੱਥੇ ਪੱਕੀ ਸੜਕ ਲੁੱਕ ਪਾ ਕੇ ਬੰਨ੍ਹਣ ਲੱਗੇ। ਸਾਡੀ 2.5 ਕਨਾਲਾਂ ਪੈਲੀ ਵਿੱਚ ਆਉਣ ਡਈ ਹੈ, ਇੱਕ ਕਿੱਲੇ ਦਾ ਰੇਟ 30 ਲੱਖ ਹੈ। 2.5 ਕਨਾਲਾਂ ਤੁਸੀਂ ਹਿਸਾਬ ਲਾ ਲਓ ਭੱਟੀ ਸਾਹਿਬ ਕਿੰਨੇ।
ਨਹੀਂ, ਇਹ ਉਹ ਗੱਲ ਇਹ ਕਰਦੇ ਆ ਵੀ ਜਦੋਂ ਨਿਸ਼ਾਨਦੇਹੀ ਹੋਈ ਆ ਉਦੋਂ ਇਹ ਸਾਰੇ ਵੀਰ ਨਾਲ ਸੀ ਤੇ ਇਹਨਾਂ ਸਾਈਨ ਕੀਤੇ ਆ ਨਿਸ਼ਾਨਦੇਹੀ ਦੇ।
ਸਾਈਨ ਨਹੀਂ ਕੀਤੇ, ਨਾ ਮੈਂ ਸਾਈਨ ਕੀਤੇ, ਨਾ ਇਹਨੇ ਸਾਈਨ ਕੀਤੇ, ਨਾ ਇਹਨੇ ਸਾਈਨ ਕੀਤੇ। ਅਸੀਂ ਨਹੀਂ ਨਾਲ ਹੈਗੇ ਤਿੰਨੇ। ਇਹ ਸਾਡਾ ਭਰਾ ਹੀ ਨਾਲ, ਚਾਚੇ ਦਾ ਮੁੰਡਾ ਸਾਡੇ ਦਾ, ਇਹ ਨਾਲ ਸੀਗਾ। ਜਦੋਂ ਇਹਨੇ ਸਾਈਨ ਕੀਤੇ, ਜਦੋਂ ਨਿਸ਼ਾਨਦੇਹੀ ਹੋਈ ਹੈ, ਉਹ ਨਿਸ਼ਾਨਦੇਹੀ ਉਹਨਾਂ ਰਹਿਣ ਨਹੀਂ ਦਿੱਤੀ, ਉਹ ਕਿੱਲੇ ਉਹਨਾਂ ਪੁੱਟ ਉਹਨਾਂ ਨੇ ਨਿਸ਼ਾਨੀਆਂ ਪੁੱਟਦੀਆਂ ਉਹਨਾਂ।
ਤੇ ਤੁਸੀਂ ਮਤਲਬ ਇਹਦੇ ਬਾਰੇ ਇਹਨੂੰ ਡਕਾਉਣ ਵਾਸਤੇ ਕਿੱਥੇ ਤੱਕ ਚਾਰਾਜੋਈ ਕੀਤੀ ਹੈ, ਕੀ ਕੀ ਤੁਸੀਂ ਮਤਲਬ ਕੀਤਾ?
ਅਸੀਂ ਜੀ ਸਰਦਾਰ ਐਮਐਲਏ ਸਾਹਿਬ ਨੂੰ ਦੱਸੀ ਇਹ ਗੱਲ, ਉਹਨਾਂ ਨਾਲ ਇਹ ਗੱਲ ਕੀਤੀ ਹੈ ਤੇ ਉਹਨਾਂ ਨੇ ਇਹੋ ਆਖਿਆ ਵੀ ਨਹੀਂ, ਜਿੱਥੇ ਬਣਦੀ ਆ ਉੱਥੇ ਸੜਕ ਬੱਧੀ ਜਾ। ਸਰਦਾਰ ਐਮਐਲਏ ਸਾਹਿਬ ਸਾਡੇ ਸਤਿਕਾਰਯੋਗ ਆ, ਉਹਨਾਂ ਨੇ ਸਾਨੂੰ ਇਹ ਗੱਲ ਆਖੀ ਆ ਜਿੱਥੇ ਸੜਕ ਆਉਂਦੀ ਆ ਉੱਥੇ ਹੀ ਵੱਜੂ।
ਤੇ ਉਹ ਤੋਂ ਇਲਾਵਾ ਹੋਰ ਕਿੱਥੇ ਦਰਖਾਸਤਾਂ ਦਿੱਤੀਆਂ?
ਹੋਰ ਅਸੀਂ ਹੋਰ ਨਹੀਂ ਕਿਤੇ ਵੀ, ਅਸੀਂ ਬਾਕੀ ਅਸੀਂ ਕੋਰਟ ਦੇ ਵਿੱਚ ਗਏ, ਕੋਰਟ ਦੇ ਵਿੱਚ ਜਾ ਕੇ ਅਸੀਂ ਵਕੀਲ ਕੀਤਾ, ਵਕੀਲ ਥਰੂ ਅਸੀਂ ਸਟੇ ਲਿਆ, ਸਟੇ ਸਾਡੇ ਕੋਲ ਹੈ।
ਤੇ ਸਟੇ ਤੁਹਾਨੂੰ ਮਿਲ ਗਿਆ ਜੀ?
ਸਟੇ ਮਿਲ ਗਿਆ ਜੀ।
ਅੱਛਾ।
ਉਹ ਦੂਜਾ ਫੇਰ ਵੀ ਉਹ ਉਹਨਾਂ ਨੇ ਪੁਲਿਸ ਲਿਆਂਦੀ ਹੈ, ਪਤਾ ਨਹੀਂ ਕਾਹਦੇ ਮਸਲੇ ਦੇ ਵਿੱਚ ਲਿਆਂਦੀ ਹੈ, ਵੀ ਸਾਨੂੰ ਚੁਕਾਉਣ ਦੇ ਮਸਲੇ ਲਿਆਂਦੀ ਹੈ, ਕਾਹਤੋਂ ਪੁਲਿਸ ਆਈ ਹੈ, ਕੀ ਹਿਸਾਬ ਕਿਤਾਬ, ਸਾਨੂੰ ਇਹ ਗੱਲ ਦਾ ਅਸੀਂ ਪੁਲਿਸ ਕੋਲੇ ਨਹੀਂ ਗਏ, ਨਾ ਹੀ ਮਾੜੀ ਕੀਤੀ। ਇਹ ਲਖਵਿੰਦਰ ਸਿੰਘ ਹੈ ਮੇਰੇ ਚਾਚੇ ਦਾ ਮੁੰਡਾ, ਇਹ ਕਸ਼ਮੀਰ ਸਿੰਘ, ਇਹਨਾਂ ਨੇ ਤਿੰਨਾਂ ਨੇ ਵੋਟਾਂ ਵੀ ਇਹਨਾਂ ਨੂੰ ਪਾਈਆਂ। ਵੋਟਾਂ ਇਹਨਾਂ ਦੀ ਪਾਰਟੀ ਦੇ ਨਾਲ, ਇਹ ਧੜੇ ਦੇ ਨਾਲ ਜੁੜੇ ਹੋਏ ਸੀ। ਇਹਨਾਂ ਨੂੰ ਵੋਟਾਂ ਪਾ ਕੇ ਸਰਪੰਚੀ ਵੀ ਇਹਨਾਂ ਨੂੰ ਅਸੀਂ ਲੈ ਕੇ ਦੇਣ ਵਾਲੇ ਬੰਦੇ। ਅੱਜ ਸਾਡੇ ਨਾਲ ਧੱਕਾ ਹੋਣ ਡਿਆ, ਅਸੀਂ ਆਮ ਆਦਮੀ ਪਾਰਟੀ ਦੇ ਬੰਦੇ, ਸਾਡੇ ਨਾਲ ਸ਼ਰੇਆਮ ਹੀ ਧੱਕਾ ਹੋਣ ਡਿਆ, ਯਾਨੀ ਕਿ ਸਾਡੀ ਪੈਲੀ ਦੇ ਵਿੱਚ ਸੜਕ ਬੰਨ੍ਹਣ ਦਾ, 2.5 ਕਨਾਲਾਂ ਪੈਲੀ ਸਾਡੀ ਆਉਂਦੀ ਜਿਹਦੇ ਵਿੱਚ। ਬਾਕੀ
ਹੁਣ ਤੁਹਾਨੂੰ ਜਦੋਂ ਐਸਐਚਓ ਸਾਹਿਬ ਇੱਥੇ ਆਏ ਸੀ ਤੇ ਉਹ ਤੁਹਾਨੂੰ ਕੀ ਮਤਲਬ ਭਰੋਸਾ ਦੇ ਕੇ ਗਏ?
ਉਹ ਸਾਨੂੰ ਐਸਐਚਓ ਸਾਹਿਬ ਇਹ ਭਰੋਸਾ ਦੇ ਕੇ ਸ਼ਾਮ ਨੂੰ 6 ਵਜੇ ਸਾਨੂੰ ਥਾਣੇ ਦਾ ਟਾਈਮ ਦੇ ਗਏ। ਅਸੀਂ ਸ਼ਾਮ ਨੂੰ 6 ਵਜੇ ਜਾਵਾਂਗੇ ਥਾਣੇ ਦੇ ਵਿੱਚ, ਜੋ ਵੀ ਅੱਗੋਂ ਹੁਣ ਕਾਰਵਾਈ ਹੋਊਗੀ ਉਹ ਕਾਰਵਾਈ ਥਰੂ ਕੀਤਾ ਜਾਊ।
ਤੇ ਤੁਸੀਂ ਪ੍ਰਸ਼ਾਸਨ ਤੋਂ, ਸਰਕਾਰ ਤੋਂ ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਇਹ ਹੱਥ ਜੋੜ ਕੇ ਮੰਗ ਕਰਦੇ ਹਾਂ ਕਿ ਸਾਡੇ ਨਾਲ ਧੱਕਾ ਨਾ ਕੀਤਾ ਜਾਵੇ, ਸਾਡੀ ਨਿਸ਼ਾਨਦੇਹੀ ਹੋ ਕੇ ਸਾਨੂੰ ਕਿੱਲੇ ਵੱਟ ਦੇ ਕੇ ਤੇ ਆਪਦੀ ਪਈ ਬੱਧੀ ਜਾਵੇ ਤੇ ਅਸੀਂ ਨਾਲ ਸਮਰਥਨ ਦੇਵਾਂਗੇ, ਪਈ ਬਣਾਵਾਂਗੇ।
ਇਹ ਨਹੀਂ ਵੀ ਅਸੀਂ ਆਂਹਦੇ ਵੀ ਸਾਨੂੰ ਪਹੀਏ ਅਸੀਂ ਵੱਜਣ ਨਹੀਂ ਦੇਣੀ। ਗੁਰਦੁਆਰੇ ਦਾ ਤੇ ਪਹੀਏ ਦਾ ਕੰਮ ਜਿਹੜਾ ਬੰਦਾ ਡੱਕਦਾ ਉਹ ਬੰਦਾ ਨਹੀਂ, ਪਰ ਜਿਹੜਾ ਜਿਹਦੇ ਪੈਲੀ ਦੇ ਵਿੱਚ ਆਉਂਦਾ ਨਾ ਉਹਨੂੰ ਦੁੱਖ ਵੀ ਲੱਗਦਾ। ਜਦੋਂ ਮੰਨ ਲਓ ਪੈਲੀ ਛੱਡੀ ਹੋਈ ਹੈ ਸਾਰੇ ਪਿੰਡ ਨੇ ਸਾਂਝੀ ਪੈਲੀ ਛੱਡੀ, ਫਿਰ ਸਾਡੀ ਪੈਲੀ ਦੇ ਵਿੱਚ ਕਾਹਤੋਂ ਰਾਹ ਬੰਨ੍ਹਦੇ? ਉਹ ਪੈਲੀ ਦੇ ਵਿੱਚ ਰਾਹ ਬੰਨ੍ਹਣਾ ਚਾਹੀਦਾ, ਜਿਹੜੀ ਪੈਲੀ ਛੱਡੀ, ਜਿਹੜੀ ਬਣਦੀ ਉੱਥੇ ਰਾਹ ਬੰਨ੍ਹਣ। ਅਸੀਂ ਵੀ ਨਾਲ ਸਮਰਥਨ ਦੇਵਾਂਗੇ, ਰਾਹ ਬਣਾਵਾਂਗੇ।
ਭਾਊ ਜੀ, ਤੁਸੀਂ ਮਤਲਬ ਉੱਥੇ ਗੱਲ ਹੋਈ ਨਿਸ਼ਾਨਦੇਹੀ ਦੀ?
ਹਾਂਜੀ।
ਤੇ ਜੇ ਦੁਬਾਰਾ ਨਿਸ਼ਾਨਦੇਹੀ ਹੋ ਜੇ ਤੇ ਤੁਹਾਡੀ ਮਤਲਬ ਕੀ ਸਹਿਮਤੀ ਹੈ?
ਅਸੀਂ ਆਨੇ ਆ ਨਿਸ਼ਾਨਦੇਹੀ ਹੋ ਜੇ ਦੁਬਾਰਾ ਤੇ ਜਿੱਥੇ ਸੜਕ ਆਉਂਦੀ ਬਚ ਜਿਹੜੀ ਸਾਡੀ ਆ ਹੈ, ਹੋਰ ਅਸੀਂ ਕੋਈ ਨਹੀਂ। ਨਾ ਅਸੀਂ ਨਾਲ ਲੜਦੇ ਆ, ਨਾ ਉਹਨਾਂ ਕੋਲ ਲੋੜ ਆ। ਨਿਸ਼ਾਨਦੇਹੀ ਜੇ ਆਖਣ ਤਾਂ ਅਸੀਂ ਕਰਾ ਦਿੰਦੇ।
ਨਿਸ਼ਾਨਦੇਹੀ ਕਰਵਾ ਕੇ ਉੱਥੇ ਸੜਕ
ਜਿੱਥੇ ਆਵੇ ਸੜਕ ਤਾਂ ਸਾਡੀ ਕਿੱਲੇ ਵਰ ਤੋਂ ਆਪਦੀ ਸੜਕ ਬੰਨ੍ਹ ਲੈਣ, ਅਸੀਂ ਇਹਨਾਂ ਨਾਲ ਕੋਈ ਸਾਡਾ
ਅਸੀਂ ਸਮਰਥਨ ਦਿਆਂਗੇ ਜੀ ਨਾਲ, ਸਾਨੂੰ ਲੜਨ ਦੀ ਨਹੀਂ ਲੋੜ ਕੋਈ, ਨਾਲ ਸਮਰਥਨ ਦਿਆਂਗੇ, ਨਿਸ਼ਾਨਦੇਹੀ ਕਰਾਉਣ।
ਹਾਂ।
ਜੇ ਨਹੀਂ ਨਿਸ਼ਾਨਦੇਹੀ ਤੇ ਪੈਸੇ ਲਾਉਣੇ ਨਾ, ਪੰਚਾਇਤ ਨਹੀਂ ਲਾਉਣ ਡਈ ਤੇ ਅਸੀਂ ਪੈਸੇ ਲਾ ਦਿਆਂਗੇ, ਨਿਸ਼ਾਨਦੇਹੀ ਕਰਾ ਦੇਣ।
ਤੁਹਾਡੇ ਤੇ ਮਤਲਬ ਉਹ ਪਰੇ ਦੇ ਵਿੱਚ ਇਹ ਦੋਸ਼ ਲਾਉਂਦੇ ਸੀ ਦੂਜੀ ਧਿਰ ਵਾਲੇ ਵੀ ਨਿਸ਼ਾਨਦੇਹੀ ਹੋਈ ਆ, ਤੇ ਜੇ ਨਿਸ਼ਾਨਦੇਹੀ ਹੋਈ ਉਹਦੀ ਨਿਸ਼ਾਨੀਆਂ ਜਾਂ ਕੋਈ ਮਤਲਬ ਉਹਦੇ ਹਿਸਾਬ ਨਾਲ ਸੜਕ ਨਹੀਂ ਬਣੀ ਫਿਰ?
ਨਹੀਂ ਜੀ, ਨਿਸ਼ਾਨਦੇਹੀ ਤਾਂ ਹੋਈ, ਅਸੀਂ ਮੰਨਦੇ ਵੀ ਨਿਸ਼ਾਨਦੇਹੀ ਹੋਈ, ਤੇ ਨਾਲ ਸਾਂ ਮੈਂ ਤੇ ਸਾਈਨ ਵੀ ਹੋਏ ਮੇਰੇ, ਸਹੀ ਹੋਈ ਨਿਸ਼ਾਨਦੇਹੀ। ਪਰ ਉਹਨਾਂ ਨੇ ਇਹ ਕੀਤਾ, ਜਦੋਂ ਨਿਸ਼ਾਨਦੇਹੀ ਹੋਈ, ਤਕਾਲੀ ਪਈ ਨਿਸ਼ਾਨਦੇਹੀ ਹੋਈ 4 ਕੁ ਵਜੇ। 4 ਵਜੇ ਉਹਨਾਂ ਨੇ ਨਿਸ਼ਾਨੀਆਂ ਲਾ ਦਿੱਤੀਆਂ ਸਾਡੀਆਂ। ਨਿਸ਼ਾਨੀਆਂ ਲਾ ਕੇ ਤੇ ਚਾਰ ਨਿਸ਼ਾਨੀਆਂ ਲਾਈਆਂ ਸਾਡੀਆਂ, ਚੌਂ ਕਿੱਲਿਆਂ ਦੀ ਨਿਸ਼ਾਨਦੇਹੀ ਕੀਤੀ, ਗਾਂਹ ਉਹਨਾਂ ਕੀਤੀ ਨਹੀਂ, ਗਾਂਹ ਉਹਨਾਂ ਨੇ ਫਿਰ ਆਪਦਾ ਪੂਰਾ ਇੱਕੇ ਬੰਨੇ ਨਿਸ਼ਾਨੀਆਂ ਲਾਈਆਂ, ਉਹਨਾਂ ਨੂੰ ਚਾਹੀਦੀਆਂ ਸੀ ਦੋ ਬੰਨੇ ਨਿਸ਼ਾਨੀਆਂ ਲਾਉਣੀਆਂ।
ਤੇ ਉਹਦੀਆਂ ਹੁਣ ਹੈਗੀਆਂ ਨਿਸ਼ਾਨੀਆਂ ਲੱਗੀਆਂ ਬੁਰਜੀਆਂ ਕਿ ਜਾਂ ਬੁਰਜੀਆਂ ਹੁਣ ਕਿੱਧਰ ਚਲੀਆਂ?
ਨਹੀਂ, ਪੁੱਟਤੀਆਂ ਜੀ ਉਹ ਸਾਰੀਆਂ।
ਉਹਨਾਂ ਬੁਰਜੀਆਂ ਪੁੱਟ ਘੱਤੀਆਂ ਸਾਰੀਆਂ ਤੇ ਉਹਨਾਂ ਬੁਰਜੀ ਰਹਿ ਉਹਨਾਂ ਰਾਹ ਹੀ ਬੁਰਜੀਆਂ ਪੁੱਟਤੀਆਂ ਤੇ ਤਕਾਲੀ ਨਿਸ਼ਾਨਦੇਹੀ ਕਰਾਈ, ਰਾਤ ਉਹਨਾਂ ਬੁਰਜੀਆਂ ਪੁੱਟਤੀਆਂ।
ਉੱਥੇ ਚੱਲਦਾ ਰਿਹਾ ਕਿਰਾਇਆ। ਉਦੋਂ ਸਾਨੂੰ ਆਂਹਦੇ ਰਹੇ ਵੀ ਕਿਰਾਇਆ ਤੇ ਕਿਰਾਏ ਨਾਲ ਗਾਂਹ ਪਿਛਾਂਹ ਖਿੱਲਰ ਜਾਂਦੀ ਹੈ ਤੇ ਅਸੀਂ ਸਹੀ ਕਰਾਂਗੇ।
ਇੱਕ ਮਿੰਟ ਭਾਜੀ, ਜਿਹੜੀ ਫੌਜੀ ਸਾਹਿਬ, ਇਹ ਜਿਹੜੀ ਪਹਿਲਾਂ ਜਿਹੜੀ ਆ ਪਿਆ ਫਿਰ ਮੁਰੱਬੇਬੰਦੀ ਵਾਲਾ ਪਿਆ, ਜਦੋਂ ਲੀਕੇ ਗਏ ਪਏ, ਜਦੋਂ ਛੱਡੇ ਗਏ ਰਾਹ, ਇਹ ਫਿਰ ਉਦੋਂ ਮਤਲਬ ਰਾਹ ਉਦੋਂ ਦਾ ਇੱਦਾਂ ਮਤਲਬ
ਵਿੰਗਾ ਟੇਢਾ ਚੱਲੀ ਜਾਂਦਾ।
ਵਿੰਗਾ ਟੇਢਾ ਭਾਜੀ ਤੁਸੀਂ ਵੇਖ ਕੇ ਆਏ ਜੇ, ਵੀਡੀਓ ਤੁਸੀਂ ਬਣਾਈ ਆ, ਵਿੰਗਾ ਟੇਢਾ ਰਾਹ ਚੱਲਣ ਡਿਆ, ਕਿਸੇ ਬੰਨੇ ਉੱਧਰ ਆ, ਕਿਸੇ ਬੰਨੇ ਇੱਧਰ ਆ, ਕਿਸੇ ਬੰਨੇ ਉੱਧਰ ਆ, ਯਾਨੀ ਕਿ ਦੋ ਬੰਨੇ ਚੱਲਣ ਡਿਆ। ਬਾਕੀ ਜਿਹੜੀ ਗੱਲ ਤੁਸੀਂ ਭੱਟੀ ਸਾਹਿਬ ਕੀਤੀ ਆ ਨਾ ਵੀ ਪਿੰਡ ਦੇ ਬੰਦੇ ਉੱਥੇ ਗੱਲਾਂ ਕਰਦੇ, ਪਿੰਡ ਦੇ ਬੰਦੇ ਉਹ ਜਿਹੜੇ ਉਹਨਾਂ ਦੀ ਮਦਦ ਕਰਦੇ, ਉਹ ਗੱਲਾਂ ਕਰਦੇ ਆ। ਉਹਨਾਂ ਨੇ ਅੱਜ ਵੀ ਕਰਨੀਆਂ, ਉਹਨਾਂ ਨੇ ਭਲਕੇ ਵੀ ਕਰਨੀਆਂ, ਉਹਨਾਂ ਨੇ ਗੱਲ ਕਰਨੀ। ਉਹ ਸਿੱਧਾ ਹੀ ਆਖਣ ਡਏ ਵੀ ਅਸੀਂ ਲਾਲਜੀਤ ਨੂੰ ਆਖਿਆ, ਲਾਲਜੀਤ ਨਾਲ ਗੱਲ ਕਰਾਵਾਂਗੇ, ਲਾਲਜੀਤ ਸਾਡੇ ਸਰਕਾਰੀ ਹੋ ਗਏ, ਅਸੀਂ ਲਾਲਜੀਤ ਦੇ ਨਾਲ ਮਗਰ ਤੁਰੇ ਫਿਰਦੇ ਨੇ। ਐਮਪੀ ਦੀਆਂ ਵੋਟਾਂ ਸੀ, ਅਸੀਂ ਲਾਲਜੀਤ ਦੇ ਮਗਰ ਪੂਰਾ ਜ਼ੋਰ ਲਾਇਆ, ਜਦੋਂ ਤੱਕ ਸਾਡੀ ਹੋ ਸਕੀ ਅਸੀਂ ਉੱਥੋਂ ਤੱਕ ਕੋਸ਼ਿਸ਼ ਕੀਤੀ। ਅੱਗੋਂ ਮਹਾਰਾਜ ਦੇ ਵਾਸਤੇ ਨਹੀਂ ਬਣੇ, ਐਮਪੀ ਨਹੀਂ ਬਣ ਪਾਏ, ਐਮਐਲਏ ਸਾਡੇ ਸਰਕਾਰੀ ਹੋ ਗਿਆ। ਅਸੀਂ ਲਾਲਜੀਤ ਨੂੰ ਜਾ ਕੇ ਮਿਲ ਲੈਂਦੇ, ਲਾਲਜੀਤ ਸਾਹਿਬ ਤੋਂ ਧੱਕਾ ਕਰਾਉਂਦੇ। ਉਹ ਸਿੱਧਾ ਨਾ ਉਹ ਆਂਹਦੇ ਵੀ ਅਸੀਂ ਮਾਰਨਾ ਜਾਂ ਮਰਨਾ, ਅਸੀਂ ਆਂਹਦੇ ਵੀ ਇਹ ਕੰਮ ਨਹੀਂ ਕਰਨਾ, ਨਾ ਅਸੀਂ ਮਾਰਨਾ ਹੀ ਚਾਹੁੰਦੇ ਤੇ ਨਾ ਅਸੀਂ ਮਰਨਾ ਹੀ ਚਾਹੁੰਦੇ, ਕਿਉਂਕਿ ਰੱਬ ਨੇ ਇੱਕ ਨਾ ਜ਼ਿੰਦਗੀ ਦੇਣੀ, ਦੁਬਾਰਾ ਜ਼ਿੰਦਗੀ ਨਹੀਂ ਮਿਲਣੀ।
ਕਿੱਲੇ ਵਾਟ ਸਾਨੂੰ ਸਹੀ ਮਿਲਣੀ ਚਾਹੀਦੀ, ਚੌਂ ਕਿੱਲਿਆਂ ਦੀ, ਬਾਕੀ ਜਿੱਥੇ ਪਈ ਹੁੰਦੀ ਉੱਥੇ ਦੀ।
ਇਹ ਉਹ ਕਹਿੰਦੇ ਨਾ ਵੀ ਜਿਹੜੇ ਜਦੋਂ ਪੋਰੇ ਪਏ ਜਾਂ ਕੁਛ ਪਿਆ ਤੁਹਾਡੇ, ਮਤਲਬ ਉਦੋਂ ਸਾਰੀ ਸਹਿਮਤੀ ਨਾਲ ਪਿਆ।
ਤੇ ਹੁਣ ਪਾਏ ਆ ਨਾ ਉਹਨਾਂ ਨੇ ਆਪ ਹੀ, ਉਹਦਾ ਅੱਡੇ ਸੱਟੇ ਪਾਤੇ ਆ ਨਾ।
ਤੇ ਤੁਹਾਡੇ ਸਾਹਮਣੇ ਉਦੋਂ ਅੱਡੇ
ਜਿਹੜੇ ਹਾਂਜੀ, ਉਹ ਜਿਹੜੇ ਕਹਿੰਦੇ ਨਾ ਸਾਡੇ ਸਾਹਮਣੇ ਪੋਰੇ ਪਾਏ ਆ।
ਪਾਏ ਸਾਹਮਣੇ ਹੀ ਹੈ।
ਮੈਂ ਦੱਸਦਾ ਤੁਹਾਨੂੰ ਗੱਲ, ਉਹ ਜਦੋਂ ਉਹਨਾਂ ਨੇ ਬਜਰੀ ਦਿੱਤੀ ਨਾ ਪਾ, ਜਿਹੜੇ ਮੇਰੇ ਪੋਰੇ ਪਾਏ ਸੀ ਪਹਿਲਾਂ ਪਹਿਲਾਂ ਮੇਰੀ ਪੈਲੀ ਅਗਲੇ ਬੰਨੇ ਲੱਗਦੀ ਹੈ, 3 ਕਨਾਲ 12 ਮਰਲੇ ਥਾਂ ਮੇਰਾ ਅਗਲੇ ਬੰਨੇ। ਉੱਥੇ ਮੈਂ ਪੋਰੇ ਆਪਦੇ ਪਾਏ ਆ, ਪੇਮੈਂਟ ਲਿਆਣ ਕੇ, ਮੁੱਲ ਲਿਆਣ ਕੇ, ਉਹ ਲਿਆਣ ਕੇ ਮੈਂ ਪੋਰੇ ਪਾਏ ਤੇ ਜਦੋਂ ਉਹਨਾਂ ਨੇ ਰੂਲਾ ਆਇਆ ਫੇਰਿਆ ਤੇ ਪੋਰੇ ਉਹ ਨੱਪਦੇ ਸਾਰੇ ਉਹਨਾਂ ਨੇ ਨੱਪਦੇ, ਤੇ ਫਿਰ ਮੈਂ ਫੋਨ ਕੀਤਾ ਉਹਨਾਂ ਨੂੰ ਵੀ ਮੈਂ ਪੈਲੀ ਆਪਦੀ ਨਾਲ ਝੋਨਾ ਲਾਉਣਾ ਹੈ, ਮੈਨੂੰ ਪੋਰੇ ਮੇਰੇ ਪਾਣੀ ਲੰਘਣ ਤੋਂ ਡੱਕਿਆ ਗਿਆ। ਮੈਂ ਸ਼ੀਸ਼ੇ ਸ਼ਾਹ ਦੀ ਮੋਟਰ ਛੱਡ ਕੇ ਮੈਂ ਵੱਢ ਭਰਿਆ ਆਪਦਾ। ਫਿਰ ਮੈਂ ਦੁਬਾਰਾ ਪੋਰੇ ਪਵਾਏ। ਫਿਰ ਵੀ ਮੈਂ ਆਖਿਆ ਵੀ ਜਿੱਥੇ ਨਿਸ਼ਾਨਦੇਹੀ ਤੁਹਾਡੀ ਬਣਦੀ ਆ ਉੱਥੇ ਪੋਰੇ ਪਾਓ ਆਪਦੇ ਪਰਾਂ ਕਰਕੇ। ਉਹਨਾਂ ਨੇ ਆਖਿਆ ਨਹੀਂ, ਇੱਥੋਂ ਤੱਕ ਇੱਧਰ ਵੀ ਤੇਰੀ ਪੈਲੀ, ਇੱਧਰ ਵੀ। ਮੈਂ ਆਖਿਆ ਮੇਰੀ ਪੈਲੀ ਭਲਾ ਜਿੱਥੇ ਮਰਜ਼ੀ ਹੋਵੇ, ਜਿੱਥੇ ਨਿਸ਼ਾਨਦੇਹੀ ਕਿੱਲੇ ਵੱਟ ਆਉਂਦੀ ਹੈ ਉੱਥੇ ਪੋਰੇ ਪਾਓ।
ਇੱਕ ਉਹ ਵੀ ਇਹ ਗੱਲ ਕਹਿੰਦੇ ਨਾ, ਜਦੋਂ ਮਤਲਬ ਪਹਿਲਾਂ ਸੜਕ ਬਣਨ ਲੱਗੀ ਉਦੋਂ ਤੁਸੀਂ ਇਤਰਾਜ਼ ਨਹੀਂ ਕੀਤਾ।
ਅਸੀਂ ਜੀ ਇਤਰਾਜ਼ ਕੀਤਾ ਹੈ। ਗੁਰਲਾਲ ਸਿੰਘ ਜਿਹੜਾ ਹੈਗਾ ਨਾ ਡਾਕਟਰ, ਗੁਰਲਾਲ ਡਾਕਟਰ, ਉਹਦਾ ਪਿਓ ਆਇਆ ਇੱਥੇ ਮੇਰੇ ਕੋਲ। ਉਹਨੂੰ ਮੈਂ ਜਿਹੜੀ ਐਪਲੀਕੇਸ਼ਨ ਦਿੱਤੀ ਹੈ ਐਮਐਲਏ ਉਹਦੇ ਤੱਕ, ਸੀਐਮ ਮਾਨ ਤੱਕ ਮੈਂ ਐਪਲੀਕੇਸ਼ਨ ਭੇਜੀ ਹੈ। ਉਹ ਮੈਂ ਐਪਲੀਕੇਸ਼ਨ ਉਹਨੂੰ ਵੀ ਦਿੱਤੀ ਹੈ ਕਿ ਆਹ ਵੇਖ ਲਓ, ਵੀ ਕਿੱਲੇ ਵੱਟ ਸਾਡੀ ਦੇ ਕੇ ਤੇ ਫੇਰ ਮਿੱਟੀ ਪਾਇਓ।
ਕਿੱਥੇ ਕਿੱਥੇ ਤੁਸੀਂ ਐਪਲੀਕੇਸ਼ਨਾਂ ਕਿਹਨੂੰ ਕਿਹੜੇ ਕਿਹੜੇ ਮਹਿਕਮੇ ਨੂੰ ਕੱਢੀਆਂ ਜੀ?
ਹਾਂਜੀ?
ਐਪਲੀਕੇਸ਼ਨਾਂ ਕਿਹੜੇ ਕਿਹੜੇ ਮਹਿਕਮੇ ਨੂੰ ਕੱਢੀਆਂ ਤੁਸੀਂ?
ਐਪਲੀਕੇਸ਼ਨ ਭਾਜੀ ਮੇਰੇ ਕੋਲ ਪਈ ਆ, ਹੁਣ ਮੈਂ ਇੱਦਾਂ ਤੁਹਾਨੂੰ ਦੱਸ ਰਿਹਾ, ਸੀਐਮ ਮਾਨ ਤੋਂ ਥੱਲੇ ਨੌਵਾਂ ਥਾਵਾਂ ਤੇ ਮੈਂ ਐਪਲੀਕੇਸ਼ਨ ਡੀਸੀ ਤੱਕ ਵੀ, ਜਿੱਥੋਂ ਤੱਕ ਪੰਚਾਇਤ ਮੰਤਰੀ ਨੂੰ, ਹਰ ਇੱਕ ਥਾਂ ਤੇ ਬੀਡੀਪੀਓ ਨੂੰ, ਸਾਰੇ ਥਾਵਾਂ ਤੇ ਮੈਂ ਐਪਲੀਕੇਸ਼ਨਾਂ ਭੇਜੀਆਂ ਹੈ। ਨੌਵਾਂ ਥਾਵਾਂ ਤੇ ਮੈਂ ਐਪਲੀਕੇਸ਼ਨ ਭੇਜੀ ਹੈ। ਉਹ ਬਜਰੀ ਇੱਕ ਇੱਕ ਰੋੜਾ ਵੀ ਨਹੀਂ ਉੱਥੇ ਸੁੱਟਿਆ ਸੀ ਜਦੋਂ ਦੀ ਉਹ ਐਪਲੀਕੇਸ਼ਨ ਗਈ ਹੈ। ਹੁਣ ਇੱਥੇ ਦਬਾਓ ਜਦੋਂ ਮੰਨ ਲਾ ਐਸਐਚਓ ਨਾਲ ਉਹਨਾਂ ਲਿਆਣ ਕੇ ਦਬਾਓ ਨਾ, ਤਾਂ ਉਹ ਮੈਨੂੰ ਆਖੀ ਜਾਂਦੇ ਵੀ ਤੁਸੀਂ ਉਦੋਂ ਡੱਕਣਾ ਸੀ। ਸਾਡੀ ਤੇ ਗੱਲ ਵੀ ਸੁਣਨ ਨਾ, ਸਾਡੀ ਗੱਲ ਸੁਣ ਤਾਂ ਫੇਰ ਹੀ ਆ, ਸਾਡੀ ਤਾਂ ਸੁਣਦੇ ਨਹੀਂ ਗੇ। ਕਰਨ ਤੇ ਆਪਦੀ ਤੇ ਜਦੋਂ ਅਸੀਂ ਆਖਣ ਦੇ ਵੀ ਅਸੀਂ ਪਹਿਲਾਂ ਦੀ ਐਪਲੀਕੇਸ਼ਨ ਦਿੱਤੀ ਹੈ ਵੀ ਲਵੀ ਆਪਦੀ ਸਾਨੂੰ ਕਿੱਲੇ ਵੱਟ ਦੇ ਕੇ ਤੇ ਫੇਰ ਆਪਦੀ ਸੜਕ ਬੰਨਿਓ, ਫੇਰ ਪਰਾਂ ਸੜਕ ਬੰਨਿਓ, ਇਹ ਗੱਲ ਉਹਨਾਂ ਸਾਡੀ ਨਹੀਂ ਸੁਣੀ, ਅਣਗੌਲੀ ਕੀਤੀ ਉਹਨਾਂ ਨੇ। ਉਹਨਾਂ ਨੇ ਬੰਨੇ ਬਈ ਜ਼ੋਰ ਨਾਲ ਬੰਨ੍ਹਦੇ ਆ ਜੀ, ਉਹਨਾਂ ਦੇ ਸਾਡਾ ਜ਼ੋਰ ਹੈ, ਅਸੀਂ ਬੰਨ੍ਹਣੀ, ਤੁਸੀਂ ਉਹਨਾਂ ਦੇ ਜੋ ਕਰਨਾ ਉਹ ਕਰ ਲਿਓ, ਇਹ ਗੱਲ ਉਹ ਕਰਦੇ ਆ। ਬਾਕੀ ਜੀ ਅਸੀਂ ਐਮਐਲਏ ਸਰਦਾਰ ਸਰਵਣ ਸਿੰਘ ਧੁੰਨ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ, ਅਸੀਂ ਉਹਨਾਂ ਦੇ ਮਗਰ ਹਾਂ, ਅੱਜ ਵੀ ਅਸੀਂ ਮਗਰ ਹਾਂ, ਕੱਲ੍ਹ ਵੀ ਮਗਰ ਹਾਂ, ਆਉਣ ਵਾਲੀ ਦੁਬਾਰਾ ਫੇਰ ਸਰਕਾਰ ਦੇ ਨਾਲ ਉਹਦੇ ਨਾਲ ਆ। ਤੇ ਉਹ ਧੱਕਾ ਨਹੀਂ ਹੋਣਾ ਚਾਹੀਦਾ। ਐਮਐਲਏ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਹੈ ਕਿ ਜਿੱਥੇ ਵੱਟ ਆਉਂਦੀ ਆ ਵੱਟ ਉੱਥੇ ਪਊਗੀ। ਤੇ ਐਮਐਲਏ ਸਾਹਿਬ ਨੂੰ ਅਸੀਂ ਹੁਣ ਦਿਹਾੜੀ ਡੰਗ ਤੱਕ ਫੇਰ ਮਿਲ ਲੈਂਦੇ ਤੇ ਐਮਐਲਏ ਸਾਹਿਬ ਨਾਲ ਗੱਲ ਕਰਦੇ ਹਾਂ।
ਤੁਸੀਂ ਇੱਥੇ ਆਏ ਹੋ ਢੋਲਣ, ਮਤਲਬ ਰਾਹ ਦਾ ਕੀ ਇਹ ਮੈਟਰ ਹੈ?
ਇੱਥੇ ਇੱਕ ਦਰਖਾਸਤ ਦਿੱਤੀ ਗੁਰਲਾਲ ਸਿੰਘ ਵੱਲੋਂ।
ਹਾਂਜੀ।
ਜਿਹੜੀ ਆ ਸੜਕ ਆ, ਇਹਨੂੰ ਸੜਕ ਨੂੰ ਪੱਕੀ ਕਰ ਰਹੇ ਆ। ਇਹਨਾਂ ਨੇ ਕੋਈ ਆ ਜਿਹੜਾ ਰੂੜੀ ਵਗੈਰਾ ਪਾਈ ਹੋਈ ਕਾਫੀ ਟਾਈਮ ਦੀ, ਜਿਵੇਂ ਦੱਸ ਰਹੇ 5-6 ਮਹੀਨੇ ਪਹਿਲਾਂ ਦੀ। ਤੇ ਫੌਜੀ ਸਾਹਿਬ ਜਿਹੜੀ ਦੂਸਰੀ ਧਿਰ ਆ, ਇਹ ਰੋਕ ਰਹੇ, ਕਹਿੰਦੇ ਕਿ ਜਿਹੜੀ ਇਹਦੀ ਵੱਟ ਆ, ਕਿੱਲਾ ਵੱਟ ਸਹੀ ਨਹੀਂ ਗੀ।
ਹਾਂਜੀ।
ਤੇ ਸਹੀ ਕਰਾ ਕੇ ਪਾਉਣ, ਜਦ ਕਿ ਇਹਨਾਂ ਦਾ ਇਤਰਾਜ਼ ਆ ਕਿ ਜੇਕਰ ਇਹਨਾਂ ਨੂੰ ਕੋਈ ਇੱਦਾਂ ਦਾ ਇਤਰਾਜ਼ ਸੀ ਤੇ ਸ਼ੁਰੂ ਤੋਂ ਉਦੋਂ ਹੀ ਦੱਸਦੇ, ਹੁਣ ਸਾਡਾ ਇੰਨਾ ਖਰਚਾ ਹੋ ਗਿਆ, ਅਸੀਂ ਕੰਮ ਚਲਾਉਣਾ। ਇਸ ਸੰਬੰਧੀ ਇਹਨਾਂ ਦੇ ਡਾਕੂਮੈਂਟ ਆਪਾਂ ਦੇਖੇ ਆ, ਇਹਨਾਂ ਨੂੰ ਥਾਣੇ ਸ਼ਾਮ 6 ਵਜੇ ਦਾ ਟਾਈਮ ਦਿੱਤਾ। ਉਹ 'ਚ ਆਪਾਂ ਦੇਖਾਂਗੇ ਜੇ ਕੋਈ ਇਹਨਾਂ ਕੋਲ ਕੋਈ ਸਟੇਟਸ ਕੋ ਵਗੈਰਾ ਹੋਵੇ ਜਾਂ ਜਿਵੇਂ ਦੱਸ ਰਹੇ ਕੋਰਟ ਕੇਸ ਚੱਲ ਰਿਹਾ, ਉਸ ਹਿਸਾਬ ਨਾਲ ਆਪਾਂ ਇਹਦਾ ਜਿਹੜਾ ਅਗਲਾ ਡਿਸੀਜਨ ਲਵਾਂਗੇ। ਕੋਸ਼ਿਸ਼ ਕਰਾਂਗੇ ਕਿ 6 ਵਜੇ ਇਹਨਾਂ ਦਾ ਜਿਹੜਾ ਵਾ ਆਪਸੀ ਜੋ ਕੰਪਰੋਮਾਈਜ਼ ਕਰਵਾ ਦਈਏ ਤੇ ਕੰਮ ਜੋ ਵੀ ਆ ਜਿੱਦਾਂ ਚੱਲਦਾ ਹੋਵੇ।